ਰਿਸ਼ੀਕੇਸ਼ ਤੋਂ ਪਟਿਆਲਾ ਵਾਪਸ ਆ ਰਹੀ PRTC ਦੀ ਬੱਸ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਨੇ ਜਨਮ ਲਿਆ। ਇਨਸਾਨੀਅਤ ਦੇ ਰੰਗ ਕਦੇ-ਕਦੇ ਇੰਨੇ ਜ਼ਿਆਦਾ ਨਿਖਰ ਜਾਂਦੇ ਨੇ ਜਿੰਨੀ ਉਮੀਦ ਵੀ ਨਹੀਂ ਹੁੰਦੀ। ਅਜਿਹਾ ਹੀ ਇੱਕ ਦਿਲ ਨੂੰ ਛੂਹ ਲੈਣ ਵਾਲਾ ਪਲ ਪਟਿਆਲਾ ਆ ਰਹੀ PRTC ਦੀ ਬੱਸ ਦੇ ਵਿੱਚ ਦੇਖਣ ਨੂੰ ਮਿਲਿਆ। ਦਰਅਸਲ PRTC Patiala depot ਦੀ ਬੱਸ ਰਿਸ਼ੀਕੇਸ਼ ਤੋਂ ਪਟਿਆਲਾ ਵਿਖੇ ਵਾਪਸੀ ਤੇ ਆ ਰਹੀ ਸੀ ਤਾਂ ਬੱਸ ਦੇ ਵਿੱਚ ਇੱਕ ਗਰਭਵਤੀ ਮਹਿਲਾ ਅੰਬਾਲਾ ਕੈਂਟ ਤੋਂ ਸਵਾਰ ਹੋਈ, ਪਰ ਰਸਤੇ ਦੇ ਵਿੱਚ ਹੀ ਉਸ ਨੂੰ ਲੇਬਰ ਪੇਨ ਹੋਣਾ ਸ਼ੁਰੂ ਹੋ ਗਿਆ। ਮੰਜੀ ਸਾਹਿਬ ਗੁਰਦੁਆਰੇ ਕੋਲ ਪਹੁੰਚਣ ਤੇ ਡਰਾਈਵਰ ਅਤੇ ਕੰਡਕਟਰ ਦੇ ਵੱਲੋਂ ਐਂਬੂਲੈਂਸ ਨੂੰ ਫੋਨ ਕੀਤਾ ਗਿਆ, ਪਰ ਦਰਦ ਜ਼ਿਆਦਾ ਹੋਣ ਕਰਕੇ ਬੱਸ ਦੇ ਵਿੱਚ ਮੌਜੂਦ ਮਹਿਲਾ ਸਵਾਰੀਆਂ ਸੀ ਜਿਹੜੀਆਂ, ਉਹਨਾਂ ਦੇ ਵੱਲੋਂ ਮੌਕੇ ਦੀ ਨਜ਼ਾਕਤ ਨੂੰ ਸਮਝਿਆ ਗਿਆ। ਗਰਭਵਤੀ ਮਹਿਲਾ ਦੀ ਡਿਲੀਵਰੀ ਬੱਸ ਦੇ ਵਿੱਚ ਹੀ ਕਰਵਾ ਦਿੱਤੀ ਗਈ, ਜਿਸ ਉਪਰੰਤ ਐਂਬੂਲੈਂਸ ਦੇ ਆਉਣ ਤੋਂ ਬਾਅਦ ਉਸ ਮਹਿਲਾ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ PRTC ਦੀ ਬੱਸ ਦੇ ਵਿੱਚ ਸਵਾਰ ਮਹਿਲਾ ਨੇ ਬੱਚੇ ਨੂੰ ਜਨਮ ਦੇ ਦਿੱਤਾ। ਤਾਂ ਐਂਬੂਲੈਂਸ ਦੇ ਆਉਣ ਤੋਂ ਪਹਿਲਾਂ ਹੀ ਮਹਿਲਾ ਦੇ ਵੱਲੋਂ ਬੱਸ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ ਗਿਆ। ਦੱਸ ਦਈਏ ਕਿ ਬੱਸ ਰਿਸ਼ੀਕੇਸ਼ ਤੋਂ ਪਟਿਆਲਾ ਆ ਰਹੀ ਸੀ। ਇਹ ਗਰਭਵਤੀ ਮਹਿਲਾ ਅੰਬਾਲਾ ਕੈਂਟ ਤੋਂ ਬੱਸ ਦੇ ਵਿੱਚ ਚੜ੍ਹੀ ਸੀ, ਪਰ ਰਸਤੇ ਦੇ ਵਿੱਚ ਹੀ ਉਸ ਨੂੰ ਦਰਦ ਹੋਣਾ ਸ਼ੁਰੂ ਹੋ ਗਿਆ। ਇਸ ਕਰਕੇ ਬੱਸ ਦੇ ਡਰਾਈਵਰ ਬੇਅੰਤ ਸਿੰਘ ਅਤੇ ਕੰਡਕਟਰ ਗੁਰਪ੍ਰੀਤ ਸਿੰਘ ਵੱਲੋਂ ਮਹਿਲਾ ਦੀ ਮਦਦ ਵਾਸਤੇ ਕੀਤੇ ਗਏ ਯਤਨਾਂ ਕਰਕੇ PRTC ਦੇ ਚੇਅਰਮੈਨ ਰਣਜੋਧ ਸਿੰਘ ਹਡਾਣਾ ਨੇ ਆਪਣੇ ਦਫ਼ਤਰ ਦੇ ਵਿੱਚ ਦੋਵਾਂ ਸਟਾਫ ਮੈਂਬਰਾਂ ਦਾ ਸਨਮਾਨ ਕੀਤਾ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਮਹਿਲਾ ਸਵਾਰੀ ਨੂੰ ਅਚਾਨਕ ਦਰਦ ਸ਼ੁਰੂ ਹੋਣ ਤੇ ਡਰਾਈਵਰ ਅਤੇ ਕੰਡਕਟਰ ਨੇ ਬੱਸ ਰੋਕ ਕੇ ਪੁਰਸ਼ ਸਵਾਰੀਆਂ ਨੂੰ ਹੇਠਾਂ ਉਤਾਰ ਕੇ ਮਹਿਲਾ ਸਵਾਰੀਆਂ ਨੂੰ ਗਰਭਵਤੀ ਮਹਿਲਾ ਦੀ ਮਦਦ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਇਹਨਾਂ ਮਹਿਲਾਵਾਂ ਦੀ ਮਦਦ ਦੇ ਨਾਲ ਹੀ ਡਿਲੀਵਰੀ ਸੰਭਵ ਹੋ ਗਈ। ਡਰਾਈਵਰ ਅਤੇ ਕੰਡਕਟਰ ਨੇ ਐਂਬੂਲੈਂਸ ਸੱਦ ਕੇ ਔਰਤ ਅਤੇ ਬੱਚੇ ਨੂੰ ਹਸਪਤਾਲ ਦਾਖਲ ਕਰਵਾਇਆ। ਉਹਨਾਂ ਦੀ ਹਿੰਮਤ ਅਤੇ ਸੰਵੇਦਨਸ਼ੀਲਤਾ ਦੀ ਮਿਸਾਲ ਨੇ ਨਾ ਸਿਰਫ ਜਾਨਾਂ ਬਚਾਈਆਂ, ਸਗੋਂ ਇਹ ਵੀ ਦਿਖਾਇਆ ਕਿ ਜ਼ਿੰਮੇਵਾਰੀ ਅਤੇ ਇਨਸਾਨੀਅਤ ਜੇਕਰ ਨਾਲ ਚੱਲੇ ਤਾਂ ਹਰ ਮੁਸ਼ਕਲ ਆਸਾਨ ਹੋ ਜਾਂਦੀ ਹੈ। ਇਹ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈ, ਕਦੋਂ ਕੀ ਹੋ ਜਾਵੇ, ਕਿਹੜਾ ਮੋੜ ਨਵੀਂ ਕਹਾਣੀ ਲਿਖ ਦੇਵੇ, ਕੋਈ ਕੁਝ ਵੀ ਨਹੀਂ ਜਾਣਦਾ। ਕਿਸੇ ਵੀ ਸਥਿਤੀ ਦੇ ਵਿੱਚ ਸਹੀ ਫੈਸਲਾ ਲੈਣਾ ਮਨੁੱਖਤਾ ਨੂੰ ਵਧਾਵਾ ਦਿੰਦਾ ਹੈ। ਇਸ ਦੀ ਇੱਕ ਵੱਡੀ ਉਦਾਹਰਣ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ। ਤਾਂ ਇਹ ਬੱਸ ਰਿਸ਼ੀਕੇਸ਼ ਤੋਂ ਪਟਿਆਲੇ ਆ ਰਹੀ ਸੀ, ਜਿਸ ਦੇ ਵਿੱਚ ਗਰਭਵਤੀ ਮਹਿਲਾ ਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ। ਮਹਿਲਾ ਨੂੰ ਲੇਬਰ ਪੇਨ ਹੋਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਬੱਸ ਦੇ ਕੰਡਕਟਰ ਅਤੇ ਡਰਾਈਵਰ ਦੇ ਵੱਲੋਂ ਐਂਬੂਲੈਂਸ ਨੂੰ ਫੋਨ ਕੀਤਾ ਗਿਆ, ਪਰ ਐਂਬੂਲੈਂਸ ਦੇ ਆਉਣ ਤੋਂ ਪਹਿਲਾਂ ਹੀ ਮਹਿਲਾ ਨੇ ਬੱਚੇ ਨੂੰ ਬੱਸ ਦੇ ਵਿੱਚ ਹੀ ਜਨਮ ਦੇ ਦਿੱਤਾ।